ਮੈਲ ਹੈ, ਕਿਹਾ ਸੀ ਕੋ ਸੁਣਿਆ ਸੀ ਕੁਛ, ਅਰਥ ਕੁਛ ਲਾ ਲੇ। ਹੁਣ ਉਹਨੂੰ ਚਿੰਬੜ ਗਏ, ਉਹਨਾਂ ਅਰਥਾਂ ਨੂੰ ਨਹੀਂ ਛੱਡਦੇ। ਫਿਰ ਕੀ ਹੁੰਦਾ ਹੁੰਦਾ? ਇਹ ਰਾਖਸ਼ ਬਣ ਗਏ। ਹੁਣ ਇਹ ਜਿਹੜੇ ਇਸ ਗੱਲ ਨੂੰ ਚਿੰਬੜ ਗਏ ਨਾ Gurmat ਦੇ ਖਿਲਾਫ ਨੂੰ, ਉਹੀ ਰਾਖਸ਼ ਨੇ। ਦੂਏ ਪਾਸੇ ਦੇਵਤੇ ਨੇ। ਦੇਵਤੇ ਕੌਣ ਨੇ? ਪੂਰਾ ਗਿਆਨ ਹੈ ਨਹੀਂ, ਪਰ ਉਹ ਕਹਿੰਦੇ ਨੇ ਵੀ ਭਾਈ ਗੱਲ ਇਹ ਹੈ, Guru Nanak ਦੀ ਕੁਛ ਆਦਮੀਆਂ ਦੇ ਸਵਾਲ ਨੇ ਵੀ ਕੀ ਭੱਟਾਂ ਦੀ ਸਵਈਏ ਦੇ ਵਿੱਚ ਵਿਅਕਤੀ ਪੂਜਾ, ਜਦ ਕਿ Gurbani 'ਚ ਵਿਅਕਤੀ ਪੂਜਾ ਹੈ ਨਹੀਂ। ਉਹਨਾਂ ਕੋਲ ਸਵਾਲ ਹੈਗਾ, ਜਵਾਬ ਹੈ ਨਹੀਂ। ਸਵਾਲ ਤਾਂ ਹੈਗਾ ਵੀ ਵਿਅਕਤੀ ਪੂਜਾ ਨਹੀਂ ਹੋ ਸਕਦੀ Gurbani 'ਚ ਕਿਤੇ ਵੀ, ਵਿਅਕਤੀ ਪੂਜਾ ਦੀ ਇਜਾਜ਼ਤ Gurbani ਨਹੀਂ ਦੇ ਸਕਦੀ ਕਿਤੇ ਵੀ। ਇਹ ਤਾਂ ਉਹਨਾਂ ਨੂੰ ਤਸੱਲੀ ਹੈ, ਪਰ ਇਹਦਾ ਜਵਾਬ ਹੈ ਨਹੀਂ ਉਹਨਾਂ ਕੋਲ। ਦੇਵਤਾ ਉਹਨੂੰ ਕਹਿੰਦੇ ਨੇ ਉਹਦੇ ਕੋਲ ਸਵਾਲ ਹੈਗਾ, ਜਵਾਬ ਹੈ ਨਹੀਂ। ਕਿਹੜਾ ਸਵਾਲ ਹੈ? ਸਵਾਲ ਪੈਦਾ ਕਿੱਥੋਂ? ਸਵਾਲ ਪੈਦਾ ਹੋਇਆ ਮਨਮੁਖਾਂ ਦੇ ਮਨੌਤ ਤੋਂ, ਜਿਹੜੇ ਕਹਿੰਦੇ ਨੇ ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਆ, Guru Nanak ਪਰਵਰਿਆ। ਉਹ ਮੂਰਖ ਨੇ ਸਾਰੇ, ਉਹ ਰਾਖਸ਼ ਨੇ, ਉਹਨਾਂ ਦੇ ਨਾਲ ਲੜਾਈ ਹੈ ਦੇਵਤਿਆਂ ਦੀ। ਮਤਭੇਦ ਹੈ, ਲੜਾਈ ਕੀ ਹੈ? ਮਤਭੇਦ ਹੈ, ਲੜਾਈ ਨਹੀਂ, ਮਤਭੇਦ ਹੈ। ਬਾਕੀ ਯੁੱਧ ਚੱਲਦੇ ਰਹਿੰਦੇ ਨੇ। ਹੁਣ ਇਹ ਗੱਲ ਜਿਹੜੀ ਬਾਕ ਯੁੱਧ ਹੁਣ ਵੀ ਚੱਲਦੇ ਨੇ, ਜਿਵੇਂ ਦਸ Dasam Granth ਨੂੰ ਕੁਝ ਲੋਕ ਕਹਿੰਦੇ ਨੇ ਠੀਕ ਹੈ, ਕੁਝ ਕਹਿੰਦੇ ਨੇ ਠੀਕ ਨਹੀਂ ਹੈ। ਉਹ ਦੇਵਤੇ ਕਹਿੰਦੇ ਨੇ ਠੀਕ ਹੈ, ਪਰ ਉਹਨਾਂ ਕੋਲ ਸੈਟੀਸਫੈਕਸ਼ਨ ਵਾਲੀ ਗੱਲ ਹੈ ਨਹੀਂ। ਉਹ ਦੇਵਤੇ ਨੇ ਸ਼ਰਧਾ ਭਾਵਨਾ ਹੈ, ਸ਼ਰਧਾ ਤਾਂ ਹੈ, ਕਲੀਅਰ ਨਹੀਂ ਹਨ ਉਹ ਦੇਵਤੇ ਨੇ। ਦੂਜੇ ਜਿਹੜੇ ਨੇ ਉਹਨਾਂ ਕੋਲ ਗਿਆਨ ਵੀ ਨਹੀਂ ਹੈ, ਪ੍ਰੂਫ ਨਹੀਂ ਕਰ ਸਕਦੇ ਵੀ ਦਸਮ ਪਾਤਸ਼ਾਹ ਦੀ ਬਾਣੀ ਨਹੀਂ। ਉਹੀ ਕਿਉਂਕਿ ਦੂਏ ਪ੍ਰੂਫ ਨਹੀਂ ਕਰ ਸਕਦੇ, ਉਹਨਾਂ ਦੀ ਤਸੱਲੀ ਨਹੀਂ ਕਰਾ ਸਕਦੇ ਵੀ ਉਹਨਾਂ ਦੀ ਬਾਣੀ ਹੈ, ਜੇ ਹੈ ਤਾਂ ਕਿਵੇਂ ਹੈ। ਇਸ ਕਰਕੇ ਮਸਤ ਗਏ ਉਹ। ਇਹਨਾਂ ਦੀ ਲੜਾਈ ਦੇ ਵਿੱਚ ਕੋਈ ਨਿਰਣਾ ਨਹੀਂ ਹੁੰਦਾ। ਇਹ ਵਿਦਵਾਨ ਨੇ, ਦੋਹੇ ਤਰ੍ਹਾਂ ਵਿਦਵਾਨ ਨੇ, ਕੋਈ ਨਿਰਣਾ ਨਹੀਂ ਹੁੰਦਾ ਜਿੰਨਾ ਚਿਰ ਕੋਈ ਡੇਢ ਸੌ ਸਾਲ ਦੋ ਸੌ ਸਾਲ ਦੀ ਚੱਲਦੀ ਹੈ ਗੱਲ, ਇਹ ਚੱਲੀ ਜਾਂਦੀ ਹੈ। ਪੰਜਾਹ ਸਾਲ ਤੇ ਜ਼ਿਆਦਾ ਤਾਂ ਮੈਂ ਦੇਖਦਾ, ਇਹਨੂੰ ਸੁਣਦੇ ਹਾਂ ਅਸੀਂ। ਇਹ ਨਿਰਣਾ ਨਹੀਂ ਸੀ ਹੋ ਰਿਹਾ। ਨਿਰਣਾ ਕਿਵੇਂ ਹੋਵੇ? ਪਰ ਨਿਰਣਾ ਕਿਵੇਂ ਹੋਵੇ ਵਾਲੀ ਗੱਲ ਨੂੰ ਲੈ ਕੇ ਚੱਲੇ। ਜਦੋਂ ਖੋਜ ਕੀਤੀ ਤਾਂ ਸਿਰੇ ਤੇ ਗੱਲ ਪਹੁੰਚੀ। ਪਹਿਲਾਂ ਤਾਂ ਇਹ ਸਾਨੂੰ ਲੱਗਿਆ ਵੀ ਜਿੰਨਾ ਚਿਰ Gurbani ਦਾ ਪੱਕੀ ਔਰ ਕੱਚੀ ਬਾਣੀ ਦਾ ਫਰਕ ਦਾ ਨਹੀਂ ਪਤਾ ਲੱਗਦਾ, ਨਿਰਣਾ ਨਹੀਂ ਹੋ ਸਕਦਾ। ਪਾਠ ਅੰਤਰ ਦਾ ਨਿਰਣਾ, ਪਾਠ ਅੰਤਰ ਕਿਵੇਂ ਠੀਕ ਹੋਵੇ, ਪਾਠ ਅੰਤਰ ਅਰਥਬੋਧ ਤੋਂ ਕਿਵੇਂ ਠੀਕ ਹੋਵੇ, ਅਰਥਬੋਧ ਨਹੀਂ ਪਾਠ ਅੰਤਰ ਕਿਵੇਂ ਠੀਕ ਹੋਵੇ। ਜਿਹੜੇ ਵਿਦਵਾਨ ਲੱਗੇ ਨੇ ਪਾਠ ਅੰਤਰ ਨੂੰ ਮਗਜੌਲੀਆਂ ਮਾਰਨ, ਜਾਬਾਂ ਦਾ ਭੇੜ ਕਰਨ, ਉਹਨਾਂ ਨੂੰ ਇਹ ਨਹੀਂ ਮੂਰਖਾਂ ਨੂੰ ਪਤਾ ਵੀ ਪਾਠ ਅੰਤਰ ਬਾਅਦ ਚ ਕਰ ਲਿਓ, ਪਹਿਲਾਂ ਅਰਥਬੋਧ ਕਰ ਲਓ। ਅਰਥਬੋਧ ਬਿਨਾਂ ਪਾਠ ਅੰਤਰ ਠੀਕ ਨਹੀਂ ਹੋ ਸਕਦਾ। ਇਹਦਾ ਮਤਲਬ ਹੈ ਵਿਦਵਾਨ ਬਹੁਤ ਥੋੜੀ ਬੁੱਧੀ ਦੇ ਮਾਲਕ ਹੁੰਦੇ ਨੇ। ਹਲਦੀ ਦੀ ਗੱਠੀ ਲੈ ਕੇ ਚੂਹੇ ਪੰਸਾਰੀ ਬਣ ਜਾਂਦੇ ਨੇ। ਇਹ ਹਲਦੀ ਦੀ ਗੱਠੀ ਵਾਲੇ ਵਿਦਵਾਨ ਨੇ ਸਾਰੇ, ਖੋਜ ਕੋਈ ਨਹੀਂ ਕੀਤੀ ਆਪਣੀ। ਕਈ ਮੂਰਖਾਂ ਦੀਆਂ ਕਿਤਾਬਾਂ ਪੜ੍ਹ ਕੇ ਮੂਰਖ ਬਣ ਗਏ। ਬਹੁਤ ਕਿਤਾਬਾਂ ਲਿਖੀਆਂ ਹੋਈਆਂ ਨੇ ਜਿਹੜੇ ਗੁਰ Dasam Granth ਦੇ ਖਿਲਾਫ ਨੇ, ਉਹ ਕਿਤਾਬਾਂ ਪੜ੍ਹ ਕੇ ਉਹਨਾਂ ਦਾ ਰੰਗ ਚਾੜ੍ਹ ਲਿਆ। ਦੂਏ ਪਾਸੇ ਵਾਲਿਆਂ ਨੇ ਦੂਏ ਪਾਸੇ ਵਾਲੀਆਂ ਕਿਤਾਬਾਂ ਦਾ ਰੰਗ ਚਾੜ੍ਹ ਲਿਆ। ਦੋਏ ਨਿਰਣਾਇਕ ਗੱਲ ਕਿਸੇ ਕੋਲ ਨਹੀਂ ਹੈ। ਨਿਰਣਾਇਕ ਦੀ ਗੱਲ ਤਾਂ ਤਾਂ ਹੁੰਦੀ ਨਾ, ਨਿਰਣਾਇਕ ਗੱਲ ਤਾਂ ਜੇ Gurbani ਨੂੰ ਖੋਜਦੇ, Guru ਤੋਂ ਪੁੱਛਦੇ, ਬਾਣੀ ਤੋਂ ਪੁੱਛਦੇ, ਉਹ ਤਾਂ ਪੁੱਛਦਾ ਹੀ ਨਹੀਂ ਕੋਈ। ਇੰਨੀ ਬੁੱਧੀ ਉਹ ਹੈ ਨਹੀਂ ਪੁੱਛਣ ਵਾਲੀ। ਹੁਣ ਉਹ ਕਹਿੰਦੇ ਨੇ ਵਿਸ਼ਨੂੰ ਤੇ ਕਮਲ ਪੈਦਾ ਹੋਇਆ ਧੁਨੀ ਚੋਂ, ਉਹ ਤੋਂ ਸ੍ਰਿਸ਼ਟੀ ਪੈਦਾ ਹੋਈ। ਉਹਨੇ ਕੀ ਕੀਤਾ? ਇੱਕ ਸਰਵਣ ਤੇ ਮੈਲ ਨਕਾਰਾ, ਇੱਕ ਕੰਨ ਚੋਂ ਮੈਲ ਕੱਢੀ ਬ੍ਰਹਮਾ ਨੇ। ਤਾਤੇ ਮਧੁਕੇਟਵ ਤਨ ਧਾਰਾ, ਉਹ ਤੇ ਮਧੁਕੇਟਵ ਰਾਖਸ਼ ਬਣੇ। ਤਨ ਧਾਰਾ ਮਧੁਕੇਟਵ ਇੱਕ ਦਾ ਹੀ ਨਾਮ ਹੈ। ਦੂਤੀਆ ਸਰਵਣ ਤੇ ਮੈਲ ਨਕਾਰੀ, ਤਾਤੇ ਭਈ ਸ੍ਰਿਸ਼ਟੀ ਸਾਰੀ। ਸ੍ਰਿਸ਼ਟ ਮਾਇਆ, ਇਹੋ ਜਿਹਾ ਕੁਝ ਲਿਖਿਆ ਉਹਨਾਂ ਦੇ ਅੰਡ ਬੰਡ, Gurmat ਨਾਲ ਮੇਲ ਨਹੀਂ ਖਾਂਦਾ। ਦਸਮ ਪਾਤਸ਼ਾਹ ਨੂੰ ਰੱਦ ਕਰਦੇ ਨੇ, ਇਹਨੂੰ ਨਹੀਂ ਮੰਨਦੇ। ਉਹ ਸ੍ਰਿਸ਼ਟੀ ਦੀ ਉਤਪਤੀ ਕਿਵੇਂ ਦੱਸਦੇ ਨੇ? ਉਹ ਸ੍ਰਿਸ਼ਟੀ ਦੀ ਉਤਪਤੀ ਇਸ ਤਰੀਕੇ ਨਾਲ ਦੱਸਦੇ ਨੇ, ਇਹਦੇ ਵਿੱਚ ਆਊਗਾ ਸ੍ਰਿਸ਼ਟੀ ਕਿਵੇਂ ਪੈਦਾ ਹੋਈ। ਉਹ ਆਪਣੇ ਤਰੀਕੇ ਨਾਲ ਦੱਸਦੇ ਨੇ। ਦੂਜੀ ਪੌੜੀ ਦੱਸਣਗੇ। ਪਹਿਲੀ ਪੌੜੀ ਦੇ ਵਿੱਚ ਪਹਿਲਾਂ ਇਹ ਹੈ ਕਿ ਇਹ Gurmat ਹੈ ਜਿਹੜੀ ਚੰਡੀ ਹੈ, ਇਹ Guru Nanak ਨੇ ਪ੍ਰਗਟ ਕੀਤੀ। ਪਹਿਲਾਂ ਕਬੀਰ ਨੇ ਕੀਤੀ, ਗੱਲ ਠੀਕ ਹੈ, ਪਰ ਉਹ ਤੋਂ ਬਾਅਦ ਅਲੋਪ ਹੋ ਗਈ। ਜਿਹੜੀ ਗੱਲ ਪਹਿਲਾਂ ਇੱਕ ਅੱਗ ਜਗਦੀ ਹੈ ਆਪਣੇ ਕੋਲ, ਧੂਣਾ ਜਗਦਾ, ਅੱਗ ਬੁਝ ਗਈ। ਚੰਡੀ ਨੂੰ ਅੱਗ ਨੂੰ ਚੰਡੀ ਉਹ ਕਹਿੰਦੇ ਨੇ। ਅੱਗ ਬੁਝ ਗਈ, ਦੁਬਾਰਾ ਅੱਗ ਜਲਾਉਣੀ ਹੈ, ਉਹ ਪੂਰੇ ਹੀ ਸਾਧਨ ਕਰਨੇ ਪੈਣੇ ਨੇ ਉਨੇ ਹੀ ਜਿੰਨੇ ਪਹਿਲੇ ਜਿਹਨੇ ਕੀਤੇ ਸੀ। ਜਿੰਨਾ ਚਿਰ ਤੱਕ ਅੱਗ ਚੁੱਲ੍ਹੇ 'ਚ ਹੈਗੀ ਹੈ, ਓਨਾ ਚਿਰ ਤੱਕ ਅੱਗ ਚੋਂ ਅੱਗ ਪੈਦਾ ਕਰੀ ਜਾਓ, ਕੋਈ ਔਖੀ ਨਹੀਂ ਹੈ। ਕੋਈ ਜੋ ਪੈਦਾ ਕਰ ਲਓ, ਕੋਈ ਜੋ ਅੱਗ ਲੈ ਜਾਓ, ਜਾਲ ਲਓ। ਪਰ ਜਦ ਅੱਗ ਨਾ ਹੋਵੇ ਫੇਰ ਕਿਵੇਂ ਅੱਗ ਪੈਦਾ ਕਰੇ? ਜਦ ਤਤ ਗਿਆਨ ਨਾ ਹੋਵੇ, ਜਿਵੇਂ ਅੱਜ ਹੈ ਨਹੀਂ, ਫੇਰ ਕਿੱਥੋਂ ਲਿਆਵੇ?
ਪੱਥਰ ਹੁੰਦੇ ਸੀ, ਪੱਥਰਾਂ ਨਾਲ ਪੱਥਰ ਮਾਰ ਕੇ ਅੱਗ ਪੈਦਾ ਕਰਦੇ ਸੀ ਨਾ। ਸਾਧਨ ਹੈਗੇ ਸੀ ਅੱਗ ਪੈਦਾ ਕਰਨ ਵਾਲੇ, ਪਰ ਪੈਦਾ ਕਰਨੀ ਤਾਂ ਕਿਸੇ ਬੰਦੇ ਨੂੰ ਪੈਣੀ ਹੈ ਨਾ। ਸਾਧਨ ਹੁਣ ਵੀ ਨੇ ਚੰਡੀ ਪ੍ਰਗਟ ਕਰਨ ਦੇ। Gurbani ਹੈਗੀ ਸਾਡੇ ਕੋਲੋਂ, ਕਰ ਲਓ ਪ੍ਰਗਟ। ਵਿਵੇਕ ਬੁੱਧੀ ਚੰਡੀ ਹੈ, ਆਪਣੇ ਅੰਦਰ ਇਹ ਸੁੱਤੀ ਪਈ ਹੈ, ਆਪਣੀ ਬੁੱਧ ਆਪਣੀ ਮੱਤ ਸੁੱਤੀ ਪਈ ਹੈ, ਇਹ ਜਗਾਉਣੀ ਹੈ, ਇਹ ਚੰਡੀ ਪ੍ਰਗਟ ਹੋ ਜੂਗੀ। ਜਗਾਉਣੀ ਹੈ Gurmat ਨਾਲ। ਜਗੂਗੀ ਕਿਵੇਂ ਦੱਸਿਆ ਹੋਇਆ, ਰਾਮ ਰਮਤ ਮਤ ਪ੍ਰਗਟ ਆਈ। ਜਦੋਂ ਮਨ ਰਾਮ ਦੇ ਵਿੱਚ ਸਮਾਉਣ ਲੱਗਿਆ ਨਾ, ਆਪਣੇ ਚਿੱਤ 'ਚ ਆਪਣੇ ਮੂਲ 'ਚ ਸਮਾਉਣ ਲੱਗ ਗਿਆ, ਜਿਉਂ ਜਿਉਂ ਸਮਾਈ ਗਿਆ ਮਤ ਪ੍ਰਗਟ ਹੁੰਦੀ ਚਲੀ ਗਈ। ਜਦ ਸਾਰਾ ਹੀ ਸਮਾ ਗਿਆ ਮਨ, ਭਾਣੇ 'ਚ ਜਮਾ ਹੀ ਭਾਣੇ 'ਚ ਹੋ ਗਿਆ, ਗੁਰ ਕੇ ਭਾਣੇ ਚੱਲਣ ਲੱਗ ਗਿਆ, ਬਸ ਪ੍ਰਗਟ ਹੋ ਗਈ। ਫਿਰ ਫਿਰ ਬਲਪੀ ਗੁਰ ਗਿਆਨ ਘਟ ਬਲਿਆ।
ਬਲਿਆ।
ਗੱਲ ਆ ਹੈ। ਔਰ ਕੋਈ ਦੇਵੀ ਨਹੀਂ, ਕੋਈ ਪੱਥਰ ਦੀ ਮੂਰਤੀ ਨਹੀਂ, ਕੋਈ ਜਨਾਨੀ ਨਹੀਂ, ਕੋਈ ਇਸਤਰੀ ਨਹੀਂ। ਗੱਲ ਇਹ ਹੈ, ਆਪਣੇ ਆਪਣੇ ਵਿਦਵਾਨ ਟਿਕਾਉਂਸਲੇ ਉਹਨਾਂ ਨੇ ਹੁਣ ਇਹਨੂੰ ਮਾਂ ਕਿਹਾ ਹੋਇਆ, ਉਹਨਾਂ ਨੇ ਆਪਣੀ ਮਾਂ ਦੀ ਤਸਵੀਰ ਬਣਾ ਲਈ। ਆਪਣੀ ਮਾਂ ਆਦਮੀ ਦੀ ਔਰਤ ਹੁੰਦੀ ਹੈ, ਆਦਮੀ ਦੀ ਔਰਤ ਮਾਂ ਔਰਤ ਹੁੰਦੀ ਹੈ, ਔਰਤ ਦੀ ਤਸਵੀਰ ਬਣਾ ਲਈ। ਹੁਣ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, Gurbani ਵੀ ਕਹਿੰਦੀ ਹੈ। ਜਿਹੜਾ ਪਿਤਾ ਉਹੀ ਮਾਤਾ ਹੈ, ਜਿਹੜਾ ਮਾਤਾ ਉਹੀ ਪਿਤਾ ਹੈ।